ਆਪਣੇ ਨਾਮ ਦਾ ਅੱਖਰ ਪ੍ਰਗਟ ਕਰ ਦਵੇਂ ਸਾਡੇ ਅੰਦਰ, ਤੇ ਇਹ ਸਾਰੀ ਗਠੜੀ ਖੁੱਲ੍ਹ ਜਾਂਦੀ ਹੈ ਤੇ ਸਾਨੂੰ ਉਸ ਦਾ ਨਾਮ ਦਾ ਪਤਾ ਲੱਗ ਜਾਂਦਾ ਹੈ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨ ਹਾਰ ਸੱਚੀ ਵਡਿਆਈ। ਉਹ ਜੋਤ ਸਰੂਪ ਹੋ ਕੇ ਆਪਣੀ ਕਿਰਪਾ ਕਰਦਾ ਤੇ ਦੇਣੇ ਵਾਲਾ ਉਹ ਮਾਲਕ ਹੈ। ਅਸੀਂ ਮੰਗਣੇ ਵਾਲਾ ਸਾਰਾ ਸੰਸਾਰ ਹੈ, ਚੁਰਾਸੀ ਲੱਖ ਜੀਵ ਜਿਹੜੇ ਸਾਰੇ ਮੰਗਦੇ ਨੇ ਉਸ ਤੋਂ। ਕੋਈ ਕਿਸ ਤਰ੍ਹਾਂ ਮੰਗਦਾ, ਕੋਈ ਕਿਸ ਤਰ੍ਹਾਂ ਮੰਗਦਾ, ਪਰ ਦੇਵਨਹਾਰ ਸੱਚੀ ਵਡਿਆਈ ਹੈ। ਰੋਮ ਰੋਮ ਕਹੇ ਮੈਂ ਵੇਖਿਆ ਵਿਸ਼ਵ ਮਾਰ ਕੇ ਝਾਤ, ਬੇਲਾ ਵਕਤ ਧਿਆਨ ਲਗਾਈ ਹੈ। ਇਹ ਰੋਮ ਕਹਿੰਦੇ ਨੇ ਕਿ ਮੈਂ ਸਾਰੇ ਸੰਸਾਰ ਦੇ ਵਿੱਚੋਂ ਝਾਤੀ ਮਾਰ ਕੇ ਦੇਖ ਲਈ, ਸਮਾਂ ਦੇਖ ਲਿਆ, ਸਮੇਂ ਦੇ ਨਾਲ ਧਿਆਨ ਲਗਾਇਆ। ਲੋਕ ਮਾਤ ਵਿੱਚ ਰਹਿਣ ਨਹੀਂ ਦੇਣੀ ਅੰਧੇਰੀ ਰਾਤ, ਸਤਿਯੁਗ ਸਾਚਾ ਚੰਦ ਦਿਨਾਂ ਚਮਕਾਈ। ਇਸ ਲੋਕ ਮਾਤ ਦੇ ਵਿੱਚ ਅੰਧੇਰੀ ਰਾਤ ਮੈਂ ਰਹਿਣ ਨਹੀਂ ਦੇਣੀ। ਉਹ ਕਿਰਪਾ ਕਰੇਗਾ ਤਦੇ ਜਾਏਗੀ, ਰਹਿਣ ਨਹੀਂ ਦੇਣੀ ਅੰਧੇਰੀ ਰਾਤ, ਸਤਿਯੁਗ ਸਾਚਾ ਚੰਦ ਦਿਨਾਂ ਚਮਕਾਈ ਹੈ। ਤੇ ਸੱਚ ਦਾ ਚੰਦ ਚਮਕਾਉਣਾ ਹੈ। ਚਾਰ ਵਰਨਾਂ ਦਾ ਬਣਨਾ ਇੱਕੋ ਨਾਥ। ਇਹ ਚਾਰ ਵਰਨ ਛਤਰੀ, ਬ੍ਰਾਹਮਣ, ਸ਼ੂਦਰ, ਵੈਸ਼ ਜਿਹੜੇ ਨੇ, ਇਹਨਾਂ ਦਾ ਇੱਕੋ ਨਾਤਾ ਜੁੜਨਾ। ਨਾਤਾ ਕਿਹੜਾ ਹੈ? ਅਗਲੀ ਲਾਈਨ ਵਿੱਚ ਪ੍ਰੇਮ ਪ੍ਰੀਤੀ ਜੋੜ ਜੁੜਾਈ ਹੈ। ਇਹ ਪ੍ਰੇਮ ਦੇ ਨਾਲ, ਪ੍ਰੀਤ ਦੇ ਨਾਲ ਇਹ ਨਾਤਾ ਜੋੜਨਾ ਹੈ ਤਾਂ ਇੱਕ ਜਮਾਤ ਬਣਨੀ ਹੈ। ਅਸੀਂ ਈਰਖਾ ਕਿਸੇ ਦੇ ਨਾਲ ਨਾ ਕਰੀਏ ਤੇ ਇੱਕ ਜਮਾਤ ਵਿੱਚ ਆ ਗਏ। ਸਾਰੇ ਆਪਣੇ ਅੰਦਰ ਵੇਖੋ ਬੈਠਾ ਇੱਕ ਇਕਾਂਤ, ਪਤ ਪਰਮੇਸ਼ਵਰ ਬੇਪਰਵਾਹੀ ਹੈ। ਆਪਣੇ ਅੰਦਰ ਦੇਖੋ, ਉਹ ਤੁਹਾਡੇ ਅੰਦਰ ਬੈਠਾ ਹੈ, ਮੇਰੇ ਅੰਦਰ ਵੀ ਹੈ, ਇੱਕ ਮੰਗਤੇ ਦੇ ਅੰਦਰ ਵੀ ਹੈ, ਇੱਕ ਚੀੜੀ ਕੀੜੀ ਦੇ ਅੰਦਰ ਵੀ ਹੈ। ਇੱਕ ਮਹਾਰਾਜ ਦਾ ਹੁਕਮ ਸੀਗਾ, ਉਹ ਮੇਰੇ ਕੰਨਾਂ ਦੇ ਵਿੱਚ ਵੀ ਪਿਆ ਕਿ ਜਦੋਂ ਅਸੀਂ ਕਿਸੇ ਵੀ ਜਾਨਵਰ ਨੂੰ ਆਪਣੇ ਆਪ ਤੋਂ ਖਤਰਾ ਸਮਝ ਕੇ ਉਸ ਨੂੰ ਮਾਰਦੇ ਹਾਂ ਤਾਂ ਉਸ ਵੇਲੇ ਸੋਹੰ ਕਹਿ ਦਿਓ, ਉਸ ਜੀਵ ਆਤਮਾ ਦਾ ਜਿਹੜਾ ਉਧਾਰ ਹੋ ਜਾਏਗਾ, ਉਹ ਸੱਚਖੰਡ ਪਹੁੰਚ ਜਾਏਗਾ। ਕਈ ਵਾਰੀ ਕੀੜੀ ਲੜਦੀ, ਅਸੀਂ ਉਹਨੂੰ ਦੱਬ ਦਿੰਦੇ ਹਾਂ ਤੇ ਮਹਾਰਾਜ ਕਹਿੰਦੇ ਉਹਨੂੰ ਵੀ ਸੋਹੰ ਕਹੋ, ਉਹ ਵੀ ਉਹਦਾ ਜੀਵ ਹੈ। ਸਾਰੇ ਆਪਣੇ ਅੰਦਰ ਵੇਖੋ ਬੈਠਾ ਇੱਕ ਇਕਾਂਤ, ਪਤ ਪਰਮੇਸ਼ਵਰ ਬੇਪਰਵਾਹੀ ਹੈ। ਜੇ ਉਸ ਦਾ ਅੰਮ੍ਰਿਤ ਪੀ ਲਓ ਬੂੰਦ ਸਵਾਂਤ, ਜੋ ਨਿੱਜਰ ਝਰਨਾ ਰਿਹਾ ਚਰਾਈ। ਅਸੀਂ ਕਹਿੰਦੇ ਹਾਂ ਕਿ ਫਲਾਨੀ ਜਗ੍ਹਾ ਤੇ ਜਾ ਕੇ, ਮੈਂ ਉਹ ਬਾਣੀ ਪੜ੍ਹ ਰਿਹਾ ਸੀ ਅੱਠਵੇਂ ਗ੍ਰੰਥ ਦੀ ਸ਼ੁਰੂ ਦੇ ਵਿੱਚ ਪਹਿਲੀ ਪੋਹ ਦੀ, ਜਦੋਂ ਸੱਚੇ ਪਾਤਸ਼ਾਹ ਜੀ ਅਠਾਹਠ ਤੀਰਥਾਂ ਦਾ ਜਿਹੜਾ ਭ੍ਰਮਣ ਕਰਕੇ ਆਏ, ਉਹਨਾਂ ਦੇ ਵਿੱਚੋਂ ਸਭ ਦੀ ਸ਼ਕਤੀ ਖਿੱਚ ਕੇ ਲੈ ਆਏ ਔਰ ਉਹ ਸ਼ਕਤੀ ਉਹਨਾਂ ਨੇ ਦੱਸਿਆ ਕਿ ਕਿਤੇ ਵੀ ਨਹੀਂ ਰਹਿ ਗਈ, ਕਿਉਂਕਿ ਸਾਰਾ ਕੁਝ ਗੰਦਾ ਕਰ ਦਿੱਤਾ ਅਸੀਂ। ਤੇ ਅਸੀਂ ਕਹਿੰਦੇ ਸਰੋਵਰ ਦੇ ਵਿੱਚ ਨਹਾਤਿਆਂ ਸਾਡਾ ਜਿਹੜਾ ਹੈ ਪਾਰ ਉਤਾਰਾ ਹੋ ਜਾਏਗਾ, ਪਰੰਤੂ ਇਹ ਲਾਈਨ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਭੁੱਲ ਜਾਂਦੇ ਹਾਂ। ਅੰਮ੍ਰਿਤ ਨਾਮ ਨਿਧਾਨ ਹੈ ਮਿਲ ਪੀਵੋ ਭਾਈ।
ਉਸ ਦਾ ਨਾਮ ਜਿਹੜਾ ਹੈ ਉਹ ਸਭ ਤੋਂ ਵੱਡਾ ਅੰਮ੍ਰਿਤ ਹੈ। ਉਸ ਨੂੰ ਪੀਵੋ, ਉਸ ਦੇ ਵਿੱਚ ਇਸ਼ਨਾਨ ਕਰੋ, ਉਹ ਤੁਹਾਡਾ ਸੱਚਾ ਸਰੋਵਰ ਹੈ। ਫੇਰ ਤੁਸੀਂ ਆਪੇ ਮਿਲ ਕੇ ਇੱਕ ਦੂਜੇ ਦਾ ਦੇ ਦਿਓ ਸਾਥ, ਝਗੜਾ ਰਹਿਣ ਕੋਈ ਨਾ ਪਾਏ। ਸਾਡਾ ਝਗੜਾ ਕੀ ਹੈ? ਮਨ ਮਤ ਬੁੱਧ ਦਾ। ਮੈਂ ਆਪਣੇ ਪਿਤਾ ਜੀ ਨੂੰ ਬਾਪੂ ਕਹਿੰਦਾ, ਦੂਜਾ ਆ ਕੇ ਪਿਤਾ ਜੀ ਕਹਿੰਦਾ, ਤੀਜਾ ਕਹਿੰਦਾ ਬੁੜਾ ਕੀ ਕਰਦਾ ਫਿਰਦਾ। ਇਹ ਸਾਡੀ ਸੋਚ ਅਤੇ ਝਗੜਾ ਇਸੇ ਗੱਲ ਦਾ ਹੀ ਹੈ। ਉਹ ਹੈ ਇੱਕੋ ਹੀ, ਉਹ ਪਰਮਾਤਮਾ ਇੱਕੋ ਹੀ ਹੈ। ਚਾਹੇ ਉਸ ਨੂੰ ਬਾਪੂ ਕਹਿ ਲਓ, ਚਾਹੇ ਪਿਤਾ ਕਹਿ ਲਓ, ਚਾਹੇ ਬਾਪ ਕਹਿ ਲਓ, ਚਾਹੇ ਉਹਨੂੰ ਫਾਦਰ ਕਹਿ ਲਓ, ਚਾਹੇ ਕੁਛ ਵੀ ਕਹਿ ਲਓ, ਉਹ ਇੱਕੋ ਹੀ ਹੈ। ਤੇ ਜੇ ਸਾਡੇ ਮਨ ਦੇ ਵਿੱਚ ਇਹ ਵਸ ਜਾਏ ਤੇ ਇਹ ਝਗੜਾ ਖਤਮ ਹੋ ਜਾ ਸਾਰਾ, ਲੇਖਾ ਮੁੱਕ ਜਾਏ ਕੂੜੀ ਜਾਤ, ਆਤਮ ਪਰਮਾਤਮਾ ਇੱਕੋ ਨਜ਼ਰੀ ਆਈ ਹੈ। ਇਸ ਆਤਮਾ ਨੂੰ ਆਤਮ ਪਰਮਾਤਮਾ ਇੱਕੋ ਨਜ਼ਰੀ ਆਈ ਹੈ। ਜੇਕਰ ਇਹ ਕੂੜੀ ਜਾਤਾਂ ਦਾ ਸਾਡੇ ਅੰਦਰੋਂ ਝਗੜਾ ਮਿਟ ਜਾਏ, ਇਹ ਝੂਠੀਆਂ ਜਾਤਾਂ ਪਾਤਾਂ ਦਾ ਝਗੜਾ ਮਿਟ ਜਾਏ, ਤੇ ਉਹ ਪਰਮਾਤਮਾ ਇੱਕੋ ਨਜ਼ਰ ਆਉਂਦਾ ਹੈ। ਭਾਗਾਂ ਭਰਿਆ ਨਵੇਂ ਸੰਮਤ ਦਾ ਆਉਣ ਵਾਲਾ ਵਿਸਾਖ, ਵਿਸਾਖ ਦਾ ਮਹੀਨਾ ਆਉਣੇ ਵਾਲਾ ਸੀ, ਜਿਸ ਵਿਸਾਖ ਦੇ ਵਿੱਚ ਜੰਮੂ ਲੈ ਵਡਿਆਈ ਹੈ। ਇਹ ਉਸ ਦੇ ਵਿੱਚ ਮਹਾਰਾਜ ਨੇ ਕੋਈ ਜੰਮੂ ਵਾਲਿਆਂ ਨੂੰ ਜਾਂ ਜੰਮੂ ਦੀ ਧਰਤੀ ਨੂੰ ਕੋਈ ਵਡਿਆਈ ਦਿੱਤੀ, ਉਸ ਦੇ ਵਿੱਚ ਵਡਿਆਈ ਜਿਹੜੀ ਹੈ ਉਹ ਦੇਣੀ ਹੈ। ਸੰਤਾਂ ਦਾ ਦਰਸ਼ਨ ਨਾਲੇ ਪ੍ਰਭੂ ਹੋਵੇ ਸਾਖਿਆਤ, ਸੰਤਾਂ ਦਾ ਮਾਲਕ ਸਾਹਮਣੇ ਨਜ਼ਰੀ ਆਈ ਹੈ। ਉਹ ਪਰਮਾਤਮਾ, ਉਹ ਸੰਤਾਂ ਦਾ ਮਾਲਕ ਜਿਹੜਾ ਹੈ, ਉਹ ਪ੍ਰਭੂ ਸਾਖਿਆਤ ਸਾਹਮਣੇ ਦਰਸ਼ਨ ਦਿੰਦਾ ਹੈ। ਸੰਤਾਂ ਦਾ ਮਾਲਕ ਸਾਹਮਣੇ ਨਜ਼ਰੀ ਆਈ ਹੈ। ਉਹ ਸਾਖਿਆਤ ਸਤ ਸਰੂਪ ਹੋ ਕੇ ਸਾਹਮਣੇ ਦਿਸਦਾ ਹੈ। ਮੈਂ ਕਹਿੰਦਾ ਉਹ ਮੇਰਾ ਹੀ ਹੈ ਨਾ, ਉਹ ਸਾਰੇ ਸ੍ਰਿਸ਼ਟੀ ਦਾ ਹੈ। ਇੱਕ ਮਹਾਰਾਜ ਦਾ ਕੌਤਕ ਹੋਰ ਯਾਦ ਆ ਗਿਆ। ਮਹਾਰਾਜ ਸੱਚੇ ਪਾਤਸ਼ਾਹ ਜੀ, ਬਹੁਤ ਸਾਲ ਪਹਿਲਾਂ ਦੀ ਗੱਲ ਹੈ ਇਹ, ਸਾਈਕਲ ਦੇ ਉੱਪਰ ਲਿਖਾਰੀ ਦਰਸ਼ਨ ਸਿੰਘ ਉਹਨਾਂ ਦੇ ਨਾਲ ਬੈਠ ਕੇ ਗਏ। ਦਿੱਲੀ ਜਾਮਾ ਮਸਜਿਦ ਦੇ ਕੋਲ ਗਏ, ਅੱਗੇ ਅੱਗੇ ਤੁਰ ਪਏ ਮਹਾਰਾਜ। ਇਹ ਲਿਖਾਰੀ ਸਾਹਿਬ ਨੇ ਬਚਨ ਸੁਣਾਇਆ ਸੀ। ਕਹਿੰਦੇ ਮੈਨੂੰ, ਕਹਿੰਦੇ ਦਰਸ਼ਨ ਸਾਹਿਬ ਪਿੱਛੇ ਪਿੱਛੇ ਆ ਜਾ। ਉਹ ਪਿੱਛੇ ਪਿੱਛੇ ਚਲੇ ਗਏ। ਜਾਮਾ ਮਸਜਿਦ ਦੇ ਪਿੱਛੇ ਝੁੱਗੀਆਂ ਝੌਂਪੜੀਆਂ ਸੀ, ਉੱਥੇ ਚਲੇ ਗਏ। ਇੱਕ ਝੌਂਪੜੀ ਦੇ ਅੱਗੇ ਜਾ ਕੇ ਖੜੇ ਹੋ ਗਏ। ਉਸ ਝੌਂਪੜੀ ਦੇ ਅੰਦਰ ਇੱਕ ਨਗਨ ਬੀਬੀ ਨਗਨ ਸਾਧੂਆਂ ਦੇ ਵਿੱਚੋਂ ਬੈਠੀ ਸੀ। ਉਹ ਮਹਾਰਾਜ ਵੱਲ ਦੇਖਦੀ ਰਹੀ ਤੇ ਮਹਾਰਾਜ ਉਸ ਦੇ ਵੱਲ ਦੇਖਦੇ ਰਹੇ। ਨਾ ਮਹਾਰਾਜ ਬੋਲੇ, ਨਾ ਉਸ ਬੀਬੀ ਨੇ ਕੁਛ ਅੱਖਰ ਬੋਲਿਆ।
ਪਰੰਤੂ ਕੁਝ ਦੇਰ ਖੜੇ ਰਹਿਣ ਤੋਂ ਬਾਅਦ ਵਾਪਸ ਮੁੜ ਪਏ। ਕਹਿੰਦੇ, ਦਰਸ਼ਨ ਸਿਆਂ ਪਤਾ ਕੌਣ ਸੀ? ਕਹਿੰਦੇ, ਸੱਚੇ ਪਾਤਸ਼ਾਹ ਕਿਰਪਾ ਕਰੋ, ਮੈਨੂੰ ਨਹੀਂ ਪਤਾ। ਇਹਦੇ ਕਹਿੰਦੇ ਬਹੁਤ ਯੁੱਗਾਂ ਦੀ ਭਗਤੀ ਸੀ। ਇਸ ਨੇ ਕਿਹਾ ਸੀ ਕਿ ਤੂੰ ਆਏਗਾ, ਮੇਰਾ ਉਧਾਰ ਕਰੇਗਾ, ਤਾਂ ਮੇਰਾ ਉਧਾਰ ਹੋਣਾ, ਤੇ ਅੱਜ ਉਸ ਦੀ ਮੁਕਤੀ ਕੀਤੀ ਹੈ। ਇੱਕ ਸ਼ਾਇਦ ਪੁਰਾਣੇ ਸਿੱਖਾਂ ਨੂੰ ਪਤਾ ਹੋਵੇ, ਦਰਬਾਰ ਦੇ ਅੱਗੇ, ਜੇਠੂਆ ਦਰਬਾਰ ਦੇ ਅੱਗੇ ਇੱਕ ਅੰਬ ਦਾ ਦਰਖਤ ਸੀ। ਉਸ ਦੀਆਂ ਦੋ ਸ਼ਾਖਾਵਾਂ ਸੀਗੀਆਂ। ਉਹ ਅੰਬ ਦਾ ਦਰਖਤ ਸੁੱਕ ਗਿਆ। ਬੇਨਤੀ ਕੀਤੀ, ਸੱਚੇ ਪਾਤਸ਼ਾਹ ਨੂੰ ਵੱਢ ਦਈਏ? ਕਹਿੰਦੇ ਨਹੀਂ। ਲਿਖਤ ਕਰਾਉਂਦੇ ਕਰਾਉਂਦੇ ਗਏ ਔਰ ਉਸ ਅੰਬ ਦੇ ਜੋੜ ਦੇ ਵਿੱਚ ਆਪਣੇ ਆਪ ਨੂੰ ਵਸਾ ਲਿਆ, ਸੀਸ ਇੱਕ ਪਾਸੇ ਤੇ ਉਹਨਾਂ ਦੇ ਚਰਨ ਇੱਕ ਪਾਸੇ, ਅਤੇ ਉਸ ਅੰਬ ਦੀ ਲਿਖਤ ਕਰਾਈ। ਮੈਨੂੰ ਲਿਖਤ ਯਾਦ ਨਹੀਂ, ਪਰੰਤੂ ਕੌਤਕ ਯਾਦ ਹੈ। ਉਸ ਦਾ ਉਧਾਰ ਕੀਤਾ। ਸਾਨੂੰ ਪਤਾ ਨਹੀਂ ਉਹ ਕਿੱਥੇ ਕਿੱਥੇ ਕੀ ਕੀ ਕਰਦਾ ਹੈ। ਸਾਰੇ ਆਪਣੇ ਅੰਦਰ ਵੇਖੋ, ਬੈਠਾ ਇੱਕ ਇਕਾਂਤ, ਪਤ ਪਰਮੇਸ਼ਵਰ ਬੇਪਰਵਾਹੀ ਹੈ। ਜੇ ਉਸ ਦਾ ਅੰਮ੍ਰਿਤ ਪੀ ਲਓ ਬੂੰਦ ਸਵਾਂਤ, ਜੋ ਨਿੱਜਰ ਝਰਨਾ ਰਿਹਾ ਚਰਾਈ ਹੈ। ਫੇਰ ਤੁਸੀਂ ਆਪੇ ਮਿਲ ਕੇ ਇੱਕ ਦੂਜੇ ਦਾ ਦੇ ਦਿਓ ਸਾਥ, ਝਗੜਾ ਰਹਿਣ ਕੋਈ ਨਾ ਪਾਈਏ। ਜੇ ਇਹ ਕੁਛ ਹੋ ਜਾਏ, ਲੇਖਾ ਮੁੱਕ ਜਾਏ ਕੂੜੀ ਜਾਤ, ਆਤਮ ਪਰਮਾਤਮਾ ਇੱਕੋ ਨਜ਼ਰੀ ਆਈ ਹੈ, ਤੇ ਫਿਰ ਕੂੜੀਆਂ ਜਾਤਾਂ ਪਾਤਾਂ ਦਾ ਖਤਮ ਹੋ ਜਾਏ ਝਗੜਾ, ਤੇ ਇਸ ਆਤਮਾ ਨੂੰ ਪਰਮਾਤਮਾ ਦਾ ਦਰਸ਼ਨ ਹੋ ਜਾਏ। ਭਾਗਾਂ ਭਰਿਆ ਨਵੇਂ ਸੰਮਤ ਦਾ ਆਉਣ ਵਾਲਾ ਵਿਸਾਖ, ਜਿਸ ਵਿਸਾਖ ਦੇ ਵਿੱਚ ਜੰਮੂ ਲੈ ਵਡਿਆਈ ਹੈ, ਸੰਤਾਂ ਦਾ ਦਰਸ਼ਨ ਨਾਲੇ ਪ੍ਰਭ ਹੋਵੇ ਸਾਖਿਆਤ, ਸੰਤਾਂ ਦਾ ਮਾਲਕ ਸਾਹਮਣੇ ਨਜ਼ਰੀ ਆਈ ਹੈ। ਫਿਰ ਖੁਸ਼ੀ ਦੇ ਨਾਲ ਜਿਤਨੀ ਚਾਹੋ ਪੁੱਛ ਲਓ ਉਸ ਤੋਂ ਬਾਅਦ, ਘਰ ਬੈਠਿਆਂ ਦੇ ਸਮਝਾਈ। ਸਾਨੂੰ ਪੁੱਛਣਾ ਨਹੀਂ ਆਉਂਦਾ, ਸਾਨੂੰ ਬੇਨਤੀ ਨਹੀਂ ਕਰਨੀ ਆਉਂਦੀ। ਉਹ ਕਿਰਪਾ ਕਰੇ ਤਾਂ ਬੇਨਤੀ ਕਰਵਾਵੇ, ਕਿਰਪਾ ਕਰੇ ਤਾਂ ਆਪਣਾ ਨਾਮ ਜਪਾਵੇ, ਫਿਰ ਸਾਨੂੰ ਸੋਝੀ ਆਈ ਹੈ। ਮਹਾਰਾਜ ਕਹਿੰਦੇ ਘਰ ਬੈਠਿਆਂ ਦੇ ਸਮਝਾਈ ਹੈ। ਜਿਸ ਦੇ ਕੋਲ ਭਵਿੱਖ ਬਾਕ ਪਰਦਾ ਓਹਲਾ ਦੇ ਚੁਕਾਈ। ਉਸ ਅਕਾਲ ਪੁਰਖ ਦੇ ਕੋਲ ਭਵਿੱਖ ਬਾਕ ਹੈ ਸਾਡਾ, ਕੀ ਹੋਣੇ ਵਾਲਾ ਪਰਦਾ ਓਹਲਾ ਉਸਨੇ ਚੱਕ ਦਿੱਤਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਰੋਮ ਰੋਮ ਆਪੇ ਵੇਖ ਵਿਖਾਈ। ਉਹ ਕਿਰਪਾ ਕਰਦਾ ਹੈ ਜੋਤ ਸਰੂਪ ਹੋ ਕੇ, ਤੇ ਇਸ ਰੋਮ ਰੋਮ ਦੇ ਵਿੱਚ ਆਪਣੇ ਦਰਸ਼ਨ ਕਰਾਉਂਦਾ ਹੈ। ਰੋਮ ਰੋਮ ਕਹੇ ਦੀਨ ਮਜਬ ਦਾ ਛੱਡ ਦਿਓ ਝਗੜਾ। ਬਾਰ-ਬਾਰ ਮਹਾਰਾਜ ਕਹਿ ਰਹੇ ਨੇ, ਪਰੰਤੂ ਅਸੀਂ ਝਗੜਾ ਛੱਡਦੇ ਨਹੀਂ। ਇਸ ਵੇਲੇ ਸਿਰਫ ਦੁਨੀਆ ਹਿੰਦੁਸਤਾਨ ਦੇ ਵਿੱਚ ਨਹੀਂ, ਦੁਨੀਆ ਦੇ ਵਿੱਚ ਸਾਰੇ ਝਗੜੇ ਪਏ ਹੋਏ ਨੇ ਦੀਨਾਂ ਮਜਬਾਂ ਦਾ। ਰੋਮ ਰੋਮ ਕਹੇ ਦੀਨ ਮਜਬ ਦਾ ਛੱਡ ਦਿਓ ਝਗੜਾ, ਕੂੜੀ ਕਿਰਿਆ ਦਿਓ ਮਿਟਾਈ ਹੈ। ਇਹ ਝੂਠੀ ਕਿਰਿਆ ਨੂੰ ਖਤਮ ਕਰ ਦਿਓ। ਹੁਣ ਮਾਰਗ ਵੇਖੋ ਅਗਲਾ, ਜੋ ਸੰਤ ਸੱਜਣ ਰਹੇ ਵਿਖਾਈ ਹੈ। ਅਗਲਾ ਮਾਰਗ ਦੇਖੋ, ਮਨੁੱਖ ਹੋ ਕੇ ਕੋਈ ਨਾ ਬਣੇ ਪਗਲਾ, ਬੌਰਾ ਰੂਪ ਨਾ ਕੋਈ ਵਟਾਈ। ਬੌਰਾ ਹੁੰਦਾ ਜਿਸ ਦੀ ਮਨ ਮਤ ਜਿਹੜੀ ਬੁੱਧੀ ਜਿਹੜੀ ਹੈ ਉਹ ਪੈਸੋਂ ਕਹਿੰਦਾ ਬੌਰਾ ਹੋਇਆ ਫਿਰਦਾ ਤੇ ਪਾਗਲ ਹੋਇਆ ਫਿਰਦਾ।
ਮਨੁੱਖ ਹੋ ਕੇ ਕੋਈ ਨਾ ਬਣੋ ਪਗਲਾ, ਅਸੀਂ ਤਾਂ ਮਨੁੱਖ ਬਣੇ ਹੀ ਨਹੀਂ। ਜੇ ਅਸੀਂ ਮਨੁੱਖ ਬਣ ਜਾਈਏ, ਉਹ ਉਹ ਜਾਤ ਬਣ ਜਾਈਏ ਜਿਹੜੀ ਪਰਮਾਤਮਾ ਨੇ ਬਣਾ ਕੇ ਭੇਜਿਆ ਹੈ, ਤੇ ਫਿਰ ਤਾਂ ਕੋਈ ਬੌਰਾ ਰਿਹਾ ਹੀ ਨਹੀਂ। ਜਿਹੜੇ ਫਿਰਦੇ ਰਹੇ ਵਿੱਚ ਜੰਗਲਾਂ, ਜਨਮ ਜਨਮ ਧੂਣੀਆਂ ਤਾਈਐ। ਜੰਗਲਾਂ ਦੇ ਵਿੱਚ ਫਿਰਦੇ ਰਹੇ, ਜਨਮਾਂ ਜਮਾਂਤਰਾਂ ਤੋਂ ਧੂਣੀਆਂ ਤਾ ਕੇ ਬੈਠੇ ਆ। ਗੁਰੂ ਨਾਨਕ ਪਾਤਸ਼ਾਹ ਜਦੋਂ ਇਸ ਪਾਸੇ ਗਏ ਪਹਿਲੀ ਉਦਾਸੀ ਦੇ ਉੱਤੇ, ਤਾਂ ਉਹਨਾਂ ਨੂੰ ਨਾਨਕ ਮੱਤੇ ਦੇ ਵਿੱਚ ਸੰਤ ਮਿਲੇ, ਵੈਰਾਗੀ ਮਿਲੇ। ਆਪਣੀ ਆਤਮਾ ਨੂੰ ਦਸਮ ਦੁਆਰੀ 'ਚ ਖਿੱਚ ਕੇ, ਕਿਸੇ ਦੀ ਬਾਂਹ ਉੱਥੇ ਪਈ ਹੈ, ਕਿਸੇ ਦਾ ਲੱਤ ਉੱਥੇ ਪਈ ਹੈ, ਔਰ ਉਹਨਾਂ ਨੂੰ ਕੌਤਕ ਕਿਹਾ ਦਿਖਾਓ। ਪਹਿਲਾਂ ਕਿਸੇ ਨੇ ਕਿਹਾ ਕਿ ਇੱਕ ਹੋਰ ਸੰਤ ਆ ਗਿਆ। ਉਹਨਾਂ ਨੇ ਪ੍ਰੀਖਿਆ ਲੈਣੀ ਚਾਹੀ, ਦੁੱਧ ਦਾ ਕਟੋਰਾ ਭਰ ਕੇ ਇੱਕ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਨੂੰ ਦਿੱਤਾ। ਉਹਨਾਂ ਨੇ ਇੱਕ ਫੁੱਲ ਤੋੜਿਆ ਕਲੀ ਦਾ, ਉਹਦੇ ਉੱਪਰ ਰੱਖ ਦਿੱਤਾ। ਉਹਦਾ ਮਤਲਬ ਕੀ ਸੀਗਾ ਦੁੱਧ ਦੇ ਕਟੋਰੇ ਦਾ? ਕਿ ਇੱਥੇ ਤਾਂ ਪਹਿਲਾਂ ਹੀ ਬੜੇ ਸਾਧ ਸੰਤ ਬੈਠੇ ਨੇ, ਤੇਰੇ ਲਈ ਕੋਈ ਜਗ੍ਹਾ ਨਹੀਂ। ਉਹਨਾਂ ਨੇ ਫੁੱਲ ਰੱਖ ਦਿੱਤਾ, ਫੁੱਲ ਤਰਦਾ ਰਿਹਾ, ਦੁੱਧ ਵੀ ਬਾਹਰ ਹੀ ਡੋਲ੍ਹਿਆ। ਕਹਿੰਦਾ ਮੈਂ ਇਸ ਤਰ੍ਹਾਂ ਇਹਨਾਂ ਦੇ ਵਿੱਚ ਸਮਾ ਜਾਵਾਂਗਾ। ਉਹ ਅਕਾਲ ਪੁਰਖ ਸਾਡੇ ਅੰਦਰ ਇਸ ਤਰ੍ਹਾਂ ਸਮਾਇਆ ਹੋਇਆ। ਫੇਰ ਕੋਈ ਮਨੁੱਖ ਦਾ ਝਗੜਾ ਨਹੀਂ ਰਹੇਗਾ। ਬੌਰਾ ਰੂਪ ਨਾ ਕੋਈ ਬਟਾਈਐ। ਜਿਹੜੇ ਫਿਰਦੇ ਰਹੇ ਵਿੱਚ ਜੰਗਲਾਂ, ਜਨਮ ਜਨਮ ਧੂਣੀਆਂ ਤਾਈਐ, ਉਹ ਪ੍ਰਭ ਨਾਲ ਮਿਲ ਕੇ ਸ੍ਰਿਸ਼ਟੀ ਦਾ ਲਾਹ ਦਿਓ ਪਰਦਾ ਅੰਧਲਾ। ਅੰਧਲਾ ਹੁੰਦਾ ਅੰਧੇਰਾ। ਇੱਕ ਸ਼ਬਦ ਆਉਂਦਾ, ਮੈਂ ਅੰਧਲੇ ਕੀ ਟੇਕ ਤੇਰਾ ਨਾਮ ਖੁੰਦਕਾਰਾ। ਸੱਚ ਸੱਚ ਦਿਆਂ ਸੁਣਾਈਐ, ਮੈਂ ਸੱਚ ਸੁਣਾ ਰਿਹਾ ਤੁਹਾਨੂੰ। ਰਲ ਮਿਲ ਕੇ ਸਾਰੇ ਇੱਕ ਸਟੇਜ ਤੇ ਗਾਓ ਚਾਰ ਮੰਗਲਾ, ਘਰ ਘਰ ਵੱਜੇ ਨਾਮ ਵਧਾਈਐ। ਹਰ ਕੇ ਨਾਮ ਬਿਨਾ ਜਨ ਭਗਤੋ ਕੋਈ ਨਹੀਂ ਸਗਲਾ, ਸਭ ਦੇ ਅੰਦਰ ਵਸਤ ਦਿੱਤੀ ਟਿਕਾਈ ਆ, ਸਾਰੇ ਅੰਦਰ ਇੱਕ ਵਸਤ ਟਿਕਾਤੀ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਾਚਾ ਹੁਕਮ ਇੱਕ ਸੁਣਾਈ। ਉਸਨੇ ਕਿਰਪਾ ਕਰਕੇ ਇੱਕ ਹੁਕਮ ਸੁਣਾ ਦਿੱਤਾ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।